ਤੇ ਕਿੰਨੇ ਦੇ ਪਟਾਕੇ ਲੈ ਕੇ ਆਉਂਦੇ ਹੁੰਦੇ ਤੇ ਦੀਵਾਲੀ ਦੇ?
ਇੰਨਾ ਚੇਤਾ ਨਹੀਂ।
ਲੈ ਕੇ ਆਉਂਦੇ।
ਆਉਂਦੇ ਵੀਹਾਂ ਤੀਹਾਂ ਰੁਪਈਆਂ ਦੇ, ਹੋਰ ਉੱਥੇ ਹਜ਼ਾਰਾਂ ਦੇ ਆਉਂਦੇ ਹੁੰਦੇ।
ਤੂੰ ਤੂੰ ਕਿਹੜੇ ਪਟਾਕੇ ਚਲਾਉਂਦੀ ਸੀ?
ਅਨਾਰ।
ਅਨਾਰ।
ਚੱਕਰੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿੱਦਾਂ ਸਾਰਿਆਂ ਨੂੰ? ਸੈੱਟ ਆ ਵੀ? ਤੇ ਯਾਰ ਮੈਂ ਨਾ ਕੱਲ ਆਪਾਂ ਆਏ ਸੀ ਉੱਥੇ ਦਰਬਾਰ ਸਾਹਿਬ ਤੋਂ ਤੇ ਮੈਂ ਨਾ ਬੜਾ ਜ਼ਿਆਦਾ ਥੱਕ ਗਿਆ ਸੀ। ਤੇ ਜਿੱਦਾਂ ਨਵੇਂ ਸਾਲ ਦੀ ਰਾਤ ਸੀ ਨਾ, ਮੈਂ ਸਾਰੀ ਰਾਤ ਨਹੀਂ ਸੁੱਤਾ, ਸਿਰਫ ਇੱਕ ਡੇਢ ਘੰਟਾ ਸੁੱਤਾ ਹੋਣਾ। ਸੋ ਉਹਦੇ ਕਰਕੇ ਨਾ ਅੱਜ ਆਪਾਂ ਇਹ ਡਿਸਾਈਡ ਕੀਤਾ ਕਿ ਆਪਾਂ ਕਿਤੇ ਨਹੀਂ ਜਾਣਾ ਅੱਜ। ਵੈਸੇ ਆਪਾਂ ਵੀ ਪਿੰਡ ਪਾਠ ਕਰਾਇਆ ਸੀ ਗੁਰਦੁਆਰੇ, ਅੱਗੇ ਨਾ ਮਾਰਦੀ ਉਹ ਧਿਆਨ ਨਾਲ, ਤੇ ਮੈਂ ਉੱਥੇ ਵੀ ਨਹੀਂ ਗਿਆ। ਅੱਜ ਮੈਂ ਘਰੇ ਰੈਸਟ ਕੀਤਾ। ਤੇ ਸੱਚ ਅੱਜ ਯਾਰ ਆਪਣਾ ਇੱਕ ਬੜਾ ਵੱਡਾ ਨੁਕਸਾਨ ਹੋ ਗਿਆ। ਜਿਹੜਾ ਆਪਣਾ ਮਾਈਕ ਹੁੰਦਾ ਸੀ ਨਾ, ਅੱਜ ਉਹ ਪੈਂਟ ਦੇ ਸਮੇਤ ਹੀ ਮਸ਼ੀਨ 'ਚ ਧੋਤਾ ਗਿਆ। ਆਪਣੇ ਜੋ ਬਟੂਆ ਸੀ ਸਾਰਾ ਕੁਝ ਮਤਲਬ ਖਰਾਬ ਹੋ ਗਿਆ। ਜੋ ਮਾਈਕ ਵੀ ਆਪਣਾ ਬਾਹਲਾ ਮਹਿੰਗਾ ਸੀ ਤੇ ਸਾਰਾ ਕੁਝ ਖਰਾਬ ਹੋ ਗਿਆ, ਉਹ 'ਚ ਪਾਣੀ ਪੈ ਗਿਆ। ਤੇ ਆਹ ਵਾਲੇ ਮੁੰਡੇ ਨੇ ਦਿੱਤੀ ਸੀ ਮੈਨੂੰ ਇੱਕ ਸਲਾਹ। ਇਹਨੇ ਕਿਤੇ ਕਿਸੇ ਬੁੜੀ ਤੋਂ ਸੁਣਿਆ ਹੋਣਾ ਕਿ ਜਦੋਂ ਨਾ ਕਿਸੇ ਚੀਜ਼ 'ਚ ਪਾਣੀ ਪੈ ਜੇ ਤਾਂ ਉਹਨੂੰ ਝੋਲਾ 'ਚ ਰੱਖ ਦਈਦਾ। ਤੇ ਆਪਾਂ ਹੁਣ ਆਪਣੇ ਮਾਈਕ ਚੱਕ ਕੇ ਰੱਖਤੇ ਆ ਝੋਲਾ 'ਚ। ਹੁਣ ਜਾ ਕੇ ਚ ਵੇਖਦੇ ਕਿ ਚੱਲਦਾ ਜਾਂ ਨਹੀਂ, ਤੇ ਜੇ ਤਾਂ ਨਹੀਂ ਚੱਲਿਆ ਫਿਰ ਆਪਾਂ ਨੂੰ ਦੁਬਾਰਾ ਇੰਨਾ ਖਰਚਾ ਕਰਨਾ ਪੈਣਾ। ਬਈ ਆਹ ਝੋਲਾ 'ਚ ਰੱਖਿਆ, ਤੁਹਾਨੂੰ ਮੈਂ ਦਿਖਾਉਂਦਾ। ਵੇਖੋ, ਆਹ ਰੱਖਿਆ ਮਾਈਕ। ਪਾਣੀ ਦਾ ਤੇ ਪਤਾ ਨਹੀਂ, ਇਹ ਸਾਲਾ ਕਿਤੇ ਘੱਟੇ ਨਾ ਨਾ ਖਰਾਬ ਹੋ ਜੇ। ਲੈ ਜੱਟੋ, ਚਲਾ ਕੇ ਵੇਖੀਏ ਚੱਲਦਾ ਜਾਂ ਨਹੀਂ। ਨਹੀਂ ਚੱਲਿਆ ਨਹੀਂ ਯਾਰ। ਜੱਟੋ, ਆਪਣਾ ਮਾਈਕ ਤੇ ਹੋ ਗਿਆ ਖਰਾਬ, ਪਰ ਜੋ ਵੀ ਹੁੰਦਾ ਵਧੀਆ ਹੁੰਦਾ। ਮੈਂ ਹਮੇਸ਼ਾ ਇਹੀ ਕਹਿੰਦਾ ਹੁੰਦਾ, ਜੋ ਵੀ ਹੁੰਦਾ ਘੈਂਟ ਹੁੰਦਾ। ਇਹ ਤੋਂ ਪਹਿਲਾਂ ਮੈਂ ਜੇਬ 'ਚ ਆਪਣਾ ਫੋਨ ਭੁੱਲਦਾ, ਸੋ ਰੱਬ ਨੇ ਮੈਨੂੰ ਅਕਲ ਦੇ ਦਿੱਤੀ ਇਕੱਲਾ ਮਾਈਕ ਖਰਾਬ ਕਰਕੇ। ਤੇ ਨਾਲੇ ਅੱਗੇ ਤੋਂ ਨਾ ਘਰਦਿਆਂ ਨੂੰ ਵੀ ਪਤਾ ਲੱਗ ਜੂ ਕਿ ਆਪਣੇ ਜਵਾਕ ਤੇ ਬੜਾ ਯਕੀਨ ਜਕੂਨ ਨਹੀਂ ਕਰਨਾ। ਅੱਗੇ ਤੋਂ ਨਾ ਪੈਂਟ ਦੀ ਜੇਬਾਂ ਆਪ ਚੈੱਕ ਕਰਿਆ ਕਰਨਗੇ। ਤੇ ਸੱਚ ਆ, ਮੈਂ ਆਲੀ ਕਿਤਾਬ ਪੜ੍ਹ ਰਿਹਾ ਸੀ, ਇੱਕ ਵਾਰ ਰੁਕਿਓ, ਆਹ ਵਾਲੀ। ਇਹਦੇ ਬਾਰੇ ਮੈਂ ਪਹਿਲਾਂ ਵੀ ਤੁਹਾਨੂੰ ਦੋ ਚਾਰ ਵਾਰੀ ਦੱਸਿਆ। ਆਲੀ ਕਿਤਾਬ ਹਮੇਸ਼ਾ ਮੈਂ ਆਪਣੇ ਕੋਲ ਰੱਖਦਾ। ਮੈਂ ਕਿਸੇ ਰਿਸ਼ਤੇਦਾਰ ਕੋਲ ਜਾਂਦਾ, ਕਿਤੇ ਵੀ ਜਾਂਦਾ, ਆਲੀ ਕਿਤਾਬ ਹਮੇਸ਼ਾ ਮੇਰੇ ਕੋਲ ਹੁੰਦੀ ਆ। ਤੇ ਅੱਜ ਨਾ ਆਲੀ ਕਿਤਾਬ ਤੋਂ ਮੈਂ ਇੱਕ ਚੀਜ਼ ਸਿੱਖੀ। ਅੱਜ ਨਹੀਂ ਮੈਂ ਸਿੱਖੀ, ਤੇ ਮੈਂ ਬੜੇ ਟਾਈਮ ਪਹਿਲਾਂ ਦੀ ਆ, ਬਟ ਮੈਂ ਦੁਬਾਰਾ ਪੜ੍ਹ ਰਿਹਾ ਸੀ ਤੇ ਅੱਜ ਮੇਰੇ ਅੱਗੇ ਆ ਗਈ, ਮੈਂ ਸੋਚਿਆ ਤੁਹਾਨੂੰ ਵੀ ਦੱਸਦਾ। ਦੁਨੀਆ ਤੇ ਪਤਾ ਫੁੱਦੂ ਬੰਦੇ ਕਿਹੜੇ ਹੁੰਦੇ? ਮੈਂ ਦੁਬਾਰਾ ਦੱਸਦਾ, ਦੁਨੀਆ ਤੇ ਫੁੱਦੂ ਬੰਦੇ ਉਹ ਹੁੰਦੇ ਜਿਹੜੇ ਖਬਰਾਂ ਸੁਣਦੇ, ਠੀਕ ਆ? ਹਾਂ, ਜਿਹੜੀ ਵਧੀਆ ਗੱਲ ਕੋਈ ਗੌਰਮੈਂਟ ਮਤਲਬ ਕੋਈ ਨਵਾਂ ਆਇਆ ਉੱਦਾਂ ਦੀ ਸੁਣੋ ਜਿਹੜੀ ਵਧੀਆ ਗੱਲ ਆ। ਬਟ ਜਿਹੜੇ ਬੰਦੇ ਚੌਵੀ ਘੰਟੇ ਖਬਰਾਂ ਸੁਣਦੇ ਰਹਿੰਦੇ ਨਾ, ਉਹਨਾਂ ਤੋਂ ਪਾਗਲ ਬੰਦਾ ਨਹੀਂ ਹੁੰਦਾ ਦੁਨੀਆ ਤੇ, ਕਿਉਂਕਿ ਖਬਰਾਂ ਹਮੇਸ਼ਾ ਤੁਹਾਨੂੰ ਨੈਗੇਟਿਵਿਟੀ ਦਿੰਦੀ ਆ। ਖਬਰਾਂ ਕਦੀ ਵੀ ਤੁਹਾਨੂੰ ਚੰਗੀ ਗੱਲ, ਕਦੀ ਵੀ ਖਬਰਾਂ ਖਬਰਾਂ ਸੁਣ ਕੇ ਨਾ ਤੁਸੀਂ ਖੁਸ਼ ਫੀਲ ਨਹੀਂ ਕਰੋਗੇ। ਸੋ ਕਦੀ ਵੀ ਜ਼ਿੰਦਗੀ 'ਚ ਭੁੱਲ ਕੇ ਵੀ ਖਬਰਾਂ ਨਹੀਂ ਸੁਣਨੀਆਂ, ਕਦੀ ਵੀ ਨਹੀਂ। ਆਹ ਗੱਲ ਮੈਂ ਯਾਦ ਰੱਖਿਓ, ਕਿਉਂਕਿ ਜਦੋਂ ਤੁਸੀਂ ਖਬਰਾਂ ਸੁਣੋਗੇ ਤੁਹਾਡੇ ਸਾਹਮਣੇ ਆ ਜਾਣਾ ਇੱਥੇ ਆਹ ਹੋ ਗਿਆ, ਇੱਥੇ ਐਕਸੀਡੈਂਟ ਹੋ ਗਿਆ, ਆਹ ਮਰ ਗਿਆ, ਇਹਨੇ ਇਹਨੂੰ ਮਾਰਤਾ, ਆਹ ਮਾਰਤਾ, ਤੇ ਤੁਹਾਡੇ 'ਚ ਇੰਨੀ ਨੈਗੇਟਿਵਿਟੀ ਆ ਜਾਣੀ ਨਾ। ਇੱਧਰ ਆ ਮੇਰੇ ਕੋਲ, ਗੱਲ ਸੁਣ, ਤੂੰ ਇਹ ਦੱਸ ਨਾ, ਤੂੰ ਅੱਜ ਲਾਗੇ ਬਹਿ ਮੇਰੇ ਨਾਲ, ਘੜੀ ਕੁ ਆਪਾਂ ਗੱਲਾਂ ਕਰੀਏ।
ਤੂੰ ਤਾਂ ਵਿਹਲਾ ਹੈ।
ਅੱਛਾ, ਤੂੰ ਬੜਾ ਤੇ ਕੈਨੇਡਾ ਤੋਂ ਕੰਮ ਕਰਦੀ ਆ ਨਾ?
ਹੋਰ।
ਤੂੰ ਵਿਹਲਾ ਮੈਨੂੰ ਕਹਿੰਦੀ।
ਤੂੰ ਤਾਂ ਵਿਹਲਾ ਹੈ।
ਇਦਾਂ ਨਹੀਂ ਬੱਚਿਆਂ ਨੂੰ ਕਹੀਦਾ ਹੁੰਦਾ।
ਆਏ।
ਆ ਥੱਲੇ ਆ, ਇੱਧਰ ਆ ਜਾ ਰਜਾਈ 'ਚ। ਆ ਰਜਾਈ ਕਿੱਥੋਂ ਲਈ ਸੀ?
ਇਹ ਸ਼ਹਿਰੋਂ ਲਈ ਸੀ।
ਸ਼ਹਿਰੋਂ ਲਈ ਸੀ। ਆਹ ਕੰਬਲ ਕਿੱਥੋਂ ਲਿਆ?
ਇਹ ਕੰਬਲ ਤੇਰੇ ਡੈਡੀ ਬਾਹਰੋਂ ਲਿਆਇਆ।
ਅੱਛਾ, ਮੈਂ ਹਮੇਸ਼ਾ ਇਹੀ ਪੁੱਛਿਆ ਨਾ। ਅੱਛਾ ਮੰਮੀ, ਮੈਂ ਕੀ ਪੁੱਛਦਾ ਹੁੰਦਾ, ਮੈਂ ਹਮੇਸ਼ਾ ਇਹੀ ਪੁੱਛਿਆ ਨਾ, ਅੱਛਾ ਮੰਮੀ ਜਦੋਂ ਤੂੰ ਛੋਟੀ ਹੁੰਦੀ ਸੀ, ਅੱਛਾ ਠੀਕ ਆ, ਤੁਹਾਡੇ ਕੋਲ ਕਿੰਨੀਆਂ ਮੱਝਾਂ ਹੁੰਦੀਆਂ ਸੀ ਦੀਵਾਲੀ ਤੇ ਤੁਸੀਂ ਪਟਾਕੇ ਤੇ ਕਿੰਨੇ ਦੇ ਪਟਾਕੇ ਲੈ ਕੇ ਆਉਂਦੇ ਹੁੰਦੇ ਸੀ ਦੀਵਾਲੀ ਦੇ?
ਇੰਨਾ ਚੇਤਾ ਨਹੀਂ।
ਲੈ ਕੇ ਆਉਂਦੇ?
ਆਉਂਦੇ ਵੀਹਾਂ ਤੀਹਾਂ ਰੁਪਈਆਂ ਦੇ ਹੋਰ ਉੱਥੇ ਹਜ਼ਾਰਾਂ ਦੇ ਆਉਂਦੇ ਹੁੰਦੇ।
ਤੂੰ ਤੂੰ ਕਿਹੜੇ ਪਟਾਕੇ ਚਲਾਉਂਦੀ ਸੀ? ਅ- ਅਨਾਰ, ਚੱਕਰੀ ਤੇ ਅਨਾਰ।
ਅਨਾਰ, ਚੱਕਰੀਆਂ।
ਆਲੂ ਬੰਬ ਵੀ ਚਲਾਉਂਦੀ ਨਹੀਂ?
ਹੋਰ
ਆਲੂ ਬੰਬ ਹੁੰਦੇ ਪਤਾ ਕਿਹੜੇ ਹੁੰਦੇ ਆ?
ਠਾਕਰ ਕਰਕੇ ਨੂੰ ਮਾਰਨੇ।
ਉਹ ਤਾਂ ਗੰਡੇ ਬੰਬ ਹੁੰਦੇ, ਠਾਹ ਕਰਕੇ ਮਾਰੀ। ਆਲੂ ਬੰਬ ਦੇ ਜੋ ਵੱਡੇ ਨੇ ਦੜਮ ਕਰਦੇ ਹੁੰਦੇ ਉਹ।
ਨਹੀਂ, ਉਹ ਨਹੀਂ ਚਲਾਉਂਦੇ।
ਉਹ ਨਹੀਂ ਚਲਾਉਂਦੀ ਸੀ। ਤੇ ਤੁਹਾਡੇ ਮੱਝਾਂ ਕਿੰਨੀਆਂ ਹੁੰਦੀਆਂ ਸੀ?
ਮੱਝਾਂ ਸਾਡੇ ਕੋਲ ਚਾਰ।
ਚ- ਚਾਰ ਮੱਝਾਂ ਹੁੰਦੀਆਂ ਸੀ?
ਹੂੰ, ਹੋਰ ਤੁਹਾਡੇ ਵਾਂਗ ਥੋੜਾ ਬਾਰਾਂ ਵਜੇ ਸੁੱਤੇ ਹੋਣੇ, ਤੜਕੇ ਗੋਹਾ ਸੁੱਟ ਕੇ ਧਾਰਾਂ ਕੱਢ ਕੇ ਫੇਰ ਸਕੂਲੇ ਜਾਈਦਾ, ਤੁਰ ਕੇ ਸਕੂਲੇ ਬਲੇਰੀ ਅੱਠਵੀਂ ਚ।
ਤੇ ਕਿੰਨੇ ਦੇ ਕਿਲੋ? ਅੱਛਾ, ਤੁਰ ਕੇ ਤੂੰ ਜਾਂਦੀ ਸੀ?
ਹੋਰ ਸਾਨੂੰ ਬੱਸਾਂ ਵਾਲੇ ਚੜਾਉਂਦੇ ਹੀ ਨਹੀਂ ਸੀ।
ਕਿਉਂ ਬੱਸਾਂ ਵਾਲੇ ਕਾਹਤੋਂ ਨਹੀਂ ਚੜਾ?
ਕਹਿੰਦੇ ਨੇੜੇ ਹੀ ਭੱਜੀਆਂ ਵਾ ਮਗਰ ਮਗਰ।
ਮਾੜੀ ਹੁੰਦੀ ਵਿਚਾਰਿਆਂ ਨੂੰ।
ਹੋਰ
ਤੇ ਕਿਲੋਮੀਟਰ ਦੋ ਕਿਲੋਮੀਟਰ ਆ, ਤੁਰ ਕੇ ਚੱਲ ਜਾਂਦੀ ਆ?
ਨਹੀਂ, ਦੋ ਤੇ ਨਹੀਂ, ਥੋੜ੍ਹਾ ਹੀ ਵੈਸੇ।
ਦੋ ਥੋੜਾ ਹੀ ਆ। ਤੇ
ਹੂੰ, ਇੰਨਾ ਥੋੜ੍ਹੀ ਵਾਲਾ ਖੂਹ ਸੀ ਸਾਡਾ।
ਤੇ ਤੁਹਾਡੀ ਮੱਝਾਂ ਕਿੰਨੀਆਂ ਹੁੰਦੀਆਂ ਸੀ? ਦੋ ਚਾਰ ਮੱਝਾਂ।
ਚਾਰ।
ਤੇ ਕੱਟੀਆਂ ਕਿੰਨੀਆਂ?
ਛੇ।
ਛੇ ਕੱਟੀਆਂ। ਝੋਟੀਆਂ ਕਿੰਨੀਆਂ? ਤੇ ਤੇ ਕੁੱਕੜ ਰੱਖੇ ਹੀ ਨਹੀਂ?
ਝੋਟੀਆਂ ਵੀ ਛੇ। ਨਹੀਂ, ਅਸੀਂ ਨਹੀਂ ਗੰਦ ਖਾਨਾ ਜਿਹਾ ਰੱਖਿਆ।
ਅਹ ਕੁੱਕੜ ਗੰਦ ਖਾਨਾ, ਮੈਨੂੰ ਪਤਾ ਕੁੱਕੜ ਰੱਖਣ ਦਾ ਕਿੰਨਾ ਸ਼ੌਂਕ ਆ। ਮੈਂ ਜਦੋਂ ਛੋਟਾ ਹੁੰਦਾ ਸੀ, ਮੈਨੂੰ ਮੰਮੀ ਨੇ ਕੁੱਕੜ ਵੀ ਲੈ ਕੇ, ਮੰਮੀ ਰੱਖੇ ਸੀ ਨਾ ਮੈਂ ਮੇਰੇ ਸੱਤਾਂ ਸਾਲਾਂ ਦੇ।
ਹੂੰ ਹੂੰ
ਬਈ ਜਿਹੜੇ ਕੰਮ ਨਾ ਮੈਂ ਛੋਟੀ ਉਮਰੇ ਕਰਤੇ, ਉਹ ਅੱਜ ਕੱਲ੍ਹ ਦੇ ਨਹੀਂ ਜਵਾਕ ਕਰ ਸਕਦੇ। ਮੈਂ ਦੂਜੀ ਕ- ਅੱਜ ਕੱਲ੍ਹ ਦੇ ਨਾ ਸੱਤ, ਮੰਮੀ ਵੇਖ ਲਾ, ਅੱਜ ਕੱਲ੍ਹ ਸ਼ਹਿਰਾਂ ਦੀ ਜਵਾਕਾਂ ਦਾ ਇਹ ਹਾਲ ਆ ਕਿ ਸਾਲੇ ਨਾ ਅੱਠਵੀਂ ਨੌਵੀਂ ਕਲਾਸ 'ਚ ਵੀ ਹੁੰਦੇ ਤੇ ਉਹਨਾਂ ਦੀ ਮੰਮੀ ਕਹਿੰਦੀ ਨਹੀਂ ਬੇਟਾ ਜਹਾਂ ਨਹੀਂ ਜਾਣਾ, ਤੁਮਨੇ ਜਹਾਂ ਨਹੀਂ ਜਾਣਾ, ਅਕੇਲੇ ਨਹੀਂ ਖੜੇ ਹੋਣਾ, ਦਰਵਾਜ਼ੇ ਕੇ ਅੰਦਰ ਆ ਜਾਓ, ਬਾਹਰ ਨਹੀਂ ਰੁਕਣਾ। ਮੈਂ ਵੀ ਦੂਜੀ ਕਲਾਸ 'ਚ ਹੁੰਦਾ ਸੀ, ਦੂਜੀ ਕਲਾਸ 'ਚ, ਠੀਕ ਆ, ਪਿੰਡ ਤੋਂ ਸ਼ਹਿਰ, ਸਾਡਾ ਪਿੰਡ ਤੋਂ ਸ਼ਹਿਰ, ਸਾਡਾ ਸਕੂਲ ਨੌ ਕੁ ਕਿਲੋਮੀਟਰ ਪੈ ਜਾਂਦਾ ਹੋਣਾ।
ਤੇਰੀ ਫੋਟੋ ਹੈਗੀ ਆ ਜਿਹੜੀ ਕੁੱਕੜਾਂ ਦੀ ਏਦਾਂ ਕੁੱਕੜੀ ਦੇ ਖੰਭ ਫੜ ਕੇ ਫੋਟੋ ਖਿੱਚੀ, ਬੜੀ ਸੋਹਣੀ ਆ।
ਆ, ਕੁੱਕੜਾ ਨਹੀਂ, ਮੈਂ ਦੂਜੀ ਗੱਲ ਦੱਸ ਰਿਹਾ ਵਾ ਵੀ ਸਾਡੇ ਪਿੰਡ ਤੋਂ ਮੇਰਾ ਸਕੂਲ ਹੋਣਾ ਵਾ ਨੌ ਕਿਲੋਮੀਟਰ।
ਹੂੰ।
ਮੈਂ ਦੂਜੀ ਕਲਾਸ 'ਚ ਨੌ ਕਿਲੋਮੀਟਰ ਆਉਂਦਾ ਹੁੰਦਾ ਸੀ ਤੇ ਨੌ ਕਿਲੋਮੀਟਰ ਜਾਂਦਾ ਹੁੰਦਾ ਸੀ ਮੰਮੀ ਦੂਜੀ ਕਲਾਸ 'ਚ।
ਹਾਂ, ਦੇਖ ਲਾ, ਸਾਰੇ ਹੀ ਇੱਦਾਂ ਕਹਿੰਦੇ।
ਤੇ ਤੈਨੂੰ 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 ਜਮਾਂ ਨਹੀਂ ਪਰਵਾਹ ਸੀ ਜਵਾਕ ਦੀ ਕੱਲਾ ਤੋਰਤਾ।
ਜਵਾਕ ਕਹਿੰਦਾ ਮੈਂ ਬੈਂਚ ਨਹੀਂ ਚੜ੍ਹਨਾ।
ਦੋ ਹਜ਼ਾਰ ਪੰਜ 'ਚ ਨਾ ਮੈਂ ਕੁੱਕੜੀਆਂ ਵੀ ਰੱਖੀਆਂ ਹੁੰਦੀਆਂ ਸੀ। ਉਦੋਂ ਮੇਰੀ ਉਮਰ ਕਿੰਨੀ ਹੁੰਦੀ ਸੀ? ਅੱਠ ਸਾਲ ਸੀ ਉਦੋਂ ਮੇਰੀ ਉਮਰ। ਤੇ ਉਦੋਂ ਮੈਂ ਕੁੱਕੜੀਆਂ ਰੱਖੀਆਂ ਹੁੰਦੀਆਂ ਸੀ ਤੇ ਸ਼ਹਿਰੀਆਂ ਨੇ ਕੁੱਤਿਆਂ ਦੇ ਨਾਮ ਕਿੱਦਾਂ ਦੇ ਰੱਖਣ ਦੇ ਤੇ ਮੇਰੇ ਆਪਣੇ ਪਿੰਡਾਂ ਵਾਲੇ ਦੇ ਹਾਲ ਵੇਖ ਲਾ, ਕਿਸੇ ਮੱਝ ਦਾ ਨਾਂ ਚੱਕ ਕੇ ਦੇਬੋ ਰੱਖਤਾ, ਕਿਸੇ ਦਾ ਬੀਰੋ ਰੱਖਤਾ ਹਨਾ, ਕਿਸੇ ਦਾ ਜੀਤੋ ਰੱਖਤਾ।
ਇੱਦਾਂ ਨਹੀਂ ਚੜ੍ਹਨਾ।
ਇੱਦਾਂ ਦੀਆਂ ਮੈਂ ਕਰਤੂਤਾਂ ਕਰਦਾ ਰਿਹਾ।
ਦੋ ਦੋ ਕੁ ਸਾਲ ਤੇ ਮੈਂ ਰੋ- ਰੋਂਦਾ ਪਿੱਟਦਾ ਰਿਹਾ ਤੇ ਚੂਚੇ ਲੈਣੇ ਆ ਤੇ ਲੈ ਦੋ।
ਕਿਉਂ? ਆ ਮੈਨੂੰ ਮੰਮੀ ਲੈ ਕੇ ਨਹੀਂ ਦਿੰਦੀ ਸੀ। ਮੈਂ ਨਾ
ਨਹੀਂ ਤੇ ਦੇਖ ਲੈ, ਤੂੰ ਕਹਿ ਦੇਖ ਲੈ, ਲੈ ਕੇ ਦੇਣੇ ਦੇ ਦੇ, ਨਹੀਂ ਲੈ ਕੇ ਦੇਣੇ ਨਾ ਦੇ। ਦੋ ਸਾਲ ਤੇ ਇੱਦਾਂ ਤੈਨੂੰ ਰਵਾਇਆ ਸੀ।
ਆ ਵੇਲਾ ਆਪ ਹੀ ਮੰਨ ਗਈ ਕਿ ਮੈਂ ਤੈਨੂੰ ਦੋ ਸਾਲ ਰਵਾਇਆ। ਪਰ ਜਦੋਂ ਕਿਤੇ ਗਲੀ 'ਚ ਕੋਈ ਚੂਚੇ ਵੇਚਣ ਵਾਲਾ ਆ ਗਿਆ ਤੇ ਮੈਂ ਕਹਿਣਾ ਮੰਮੀ ਮੈਨੂੰ ਚੂਚੇ ਲੈ ਦੇ। ਇਹਨੇ ਇਹਨੇ ਆਉਣਾ ਨਹੀਂ ਬਾਹਰੇ, ਬੜੀ ਸ਼ੈਤਾਨ ਸੀ। ਇਹ ਮੈਂ ਮੈਂ ਵੀ ਫਿਰ ਜਿੱਦਾਂ ਕਹਿੰਦੇ ਨਹੀਂ ਹੁੰਦੇ ਕਿ ਪੈਰ ਰੱਖਣ ਲਈ ਜਗ੍ਹਾ ਰ- ਮੰਗ ਲਓ ਤੇ ਲੰਮੇ ਤਾਂ ਆਪਾਂ ਪੈ ਹੀ ਜਾਣਾ। ਮੈਂ ਕਹਿਣਾ ਮੰਮੀ ਤੂੰ ਬਸ ਆ ਕੇ ਵੇਖ ਲਾ, ਲੈ ਕੇ ਚਾਹੇ ਨਾ ਦੇਈ।
ਆਹ।
ਤੇ ਇੱਕ ਵਾਰੀ ਮੈਂ ਇੱਦਾਂ ਹੀ ਕਰਕੇ ਨਾ ਮੈਂ ਤਾਂ ਰੱਟਾ ਪਾ ਲਿਆ ਤੇ ਇਹਨੂੰ ਹਾਰ ਕੇ ਮੈਨੂੰ ਕੁੱਕੜ
ਨਹੀਂ ਪਤਾ ਆਈ ਨਹੀਂ ਤੇ ਬੀਬੀ ਨੇ ਲੈ ਕੇ ਦਿੱਤੀ।
ਉਹ ਕਹਿੰਦੇ ਕਿ ਲੈ ਦੇ ਚੱਲ ਜਵਾਕ ਰੋਂਦਾ ਵਾ।
ਆਹ, ਲੈ ਤੇ ਫਿਰ ਬੀਬੀ ਹੋਣਾਂ ਲੈ ਕੇ ਦਿੱਤੇ।
ਅੱਛਾ ਅੱਛਾ, ਉਦੋਂ ਉਦੋਂ ਸੌ ਰੁਪਏ ਦੇ ਆਏ ਸੀ ਤੇ ਉੱਦਾਂ ਦੀ ਆ।
ਤਾਂ ਫਿਰ ਮੈਂ ਵੀ ਕਿਹਾ ਮੈਂ ਖੁੱਡਾ ਨਹੀਂ ਸਾਫ਼ ਕਰਨਾ।
ਆਂਡੇ ਖਾਣ ਲਈ ਪਹਿਲੇ ਨੰਬਰ ਤੇ, ਆਂਡੇ ਵੇਚਣ ਲਈ ਨਾ ਉਦੋਂ ਦਸਾਂ ਦੇ ਚਾਰ ਵੇਚਦੇ ਹੁੰਦੇ ਸੀ।
ਹੂੰ।
ਇਹਨੇ ਦਸ ਰੁਪਏ ਲੈ ਲੈਣੇ, ਠੀਕ ਆ, ਬਾਕੀ ਯਾਰ ਵੇਚ ਕੇ। ਤੇ ਮੈਨੂੰ ਕਹਿੰਦੀ ਮੈਂ ਖੁੱਡਾ ਨਹੀਂ ਸਾਫ਼ ਕਰਨਾ। ਤੇ ਖੁੱਡੇ 'ਚ ਮੈਂ ਵਿਚਾਰਾ ਸੱਤਾਂ ਸਾਲਾਂ ਦਾ ਜਵਾਕ ਨੇ, ਮਿਹਨਤੀ ਜਵਾਕ ਨੇ, ਠੀਕ ਆ, ਮਿਹਨਤੀ ਜਵਾਕ ਨੇ।
ਹਾਂ ਹੂੰ।
ਮੈਂ
ਤੂੜੀ ਲਿਆ ਦੇਣੀ, ਮੈਂ ਕਿਹਾ ਤੂੜੀ ਲਿਆ ਦੂੰਗੀ, ਸਾਫ਼ ਤੂੰ ਨਹੀਂ ਕਰਨਾ।
ਵੇਖ ਲਾ ਕਿੱਦਾਂ ਦੀ ਆ।
ਇੱਕ ਵਾਰ ਪਤਾ ਤੈਨੂੰ ਜਦ ਤੇਰੇ ਅਹ, ਕੁਕੜੀ ਖੁੱਡਾ 'ਚ ਬਿੱਲੀ ਵੜ ਗਈ, ਤੂੰ ਰੋਂਦਾ ਹੈ, ਬੂਹ ਵਾਲੀਆਂ ਮਾਮੀਆਂ ਆਈਆਂ ਸੀ।
ਓਏ ਹੋਏ ਹੋਏ ਹੋਏ, ਮੈਨੂੰ ਯਾਦ ਆ ਗੱਲ ਇਹ ਚੌਵੀ ਅਪ੍ਰੈਲ ਦੋ ਹਜ਼ਾਰ ਚਾਰ ਦੀ ਗੱਲ ਆ।
ਹੂੰ।
ਮੇਰੀ ਆਦਤ ਹੁੰਦੀ ਜਦੋਂ ਨਾ ਮੈਂ ਸਕੂਲੋਂ ਆਇਆ, ਸਭ ਤੋਂ ਪਹਿਲਾਂ ਆ ਕੇ ਨਾ ਮੈਂ ਜਿਹੜਾ ਸਕੂਲੋਂ ਆਇਆ ਵੈਨ 'ਚ ਉਤਰਿਆ ਤੇ ਸਭ ਤੋਂ ਪਹਿਲਾਂ ਮੈਂ ਕੁੱਕੜੀਆਂ ਵੱਲ ਵੇਖਣਾ ਕਿ ਹਨਾ ਸਹੀ ਆ ਸਹੀ। ਇੱਕ ਦਿਨ ਇੱਦਾਂ ਹੀ ਨਾ ਮੈਂ ਸਕੂਲੋਂ ਆਇਆ ਤੇ ਮੈਂ ਪਹਿਲਾਂ ਖੁੱਡਿਆ ਇੱਕ ਵੇਖਿਆ ਸਹੀ। ਜਦੋਂ ਮੈਂ ਖੁੱਡਾ ਵੇਖਿਆ ਤੇ ਉੱਥੇ ਬਿੱਲੀ ਨਹੀਂ, ਕੁੱਤੀ ਬੈਠੀ ਸੀ।
ਬਿੱਲੀ। ਮੈਂ ਕਿਹਾ ਕੁੱਤੀ ਬੈਠੀ।
ਕੁੱਤੀ ਬੈਠੀ ਪਈ ਸੀ ਤੇ ਮੂੰਹ 'ਚ ਉਹਨੇ ਕੁੱਕੜੀ ਪਾਈ ਹੋਈ ਇੱਕ। ਉਹ ਮੈਂ ਤਾਂ ਉੱਥੇ ਰੋ ਪਿਆ, ਮੈਂ ਤਾਂ ਰੋਂਦਾ ਮੈਂ ਭੱਜਾ।
ਮਾਰੀਆਂ ਲੇਰਾਂ ਫਿਰ। ਮਾਮੀਆਂ ਆਈਆਂ ਸੀ ਬੂਹ ਵਾਲੀਆਂ।
ਹਾਂ ਹਾਂ, ਮੈਨੂੰ ਪਤਾ ਵਾ। ਅੰਦਰ ਨਾ ਮੇਰੀ ਤਾਈ ਦੀਆਂ ਭਰਜਾਈ ਆਈ ਹੋਈਆਂ ਸੀ, ਮਾਮੀਆਂ ਸਾਡੀ ਆਈਆਂ ਸੀ। ਤੇ ਮੈਂ ਨਾ ਮੇਰਾ ਸਾਹ ਨਾ ਨਿਕਲੇ।
ਭੱਜੀਆਂ ਆਈਆਂ ਮਾਮੀ
ਮੈਂ ਪੂਰੀ ਐਕਟਿੰਗ ਤੁਹਾਨੂੰ ਕਰਕੇ ਦਿਖਾਉਂਦਾ ਮੈਂ ਉਦੋਂ ਕੀ ਹਾਲ ਹੈ ਮੇਰਾ। ਮੈਂ ਕਿਹਾ, ਮੈਂ ਜਦੋਂ ਵੇਖਿਆ ਨਾ ਕਿ ਕੁੱਤੀ ਨੇ ਮੇਰੇ ਕੁੱਕੜੀ ਮੂੰਹ 'ਚ ਪਾਈ ਹੋਈ, ਮੈਂ ਕਿਹਾ, ਬੁੜੀਆ ਭੱਜੀ ਆਈ ਆ, ਪਤਾ ਨਹੀਂ ਭੈਣ ਨੂੰ ਮੁੰਡੇ ਨੂੰ ਕੀ ਹੋ ਗਿਆ, ਤੇ ਸਾਰੀਆਂ ਭੱਜੀ ਆਈ ਆ।
ਭੈਣ ਨੂੰ।
ਮੈਂ ਫੇਰ ਲੱਗਾ ਉਦੋਂ ਉਹਦੀਆਂ ਮੈਂ ਚਾਰ ਭਰਜਾਈ, ਤਿੰਨ ਭਰਜਾਈ ਆਈ ਹੋਈ ਆ, ਚਾਚੀ, ਤਾਈ, ਮੰਮੀ, ਇੱਕ ਹੋਰ ਚਾਚੀ, ਬੀਬੀ, ਸਾਰੀਆਂ ਬੁੜੀਆਂ ਮੇਰੇ ਆਲੇ ਦੁਆਲੇ ਇਕੱਠੀਆਂ ਹੋ ਗਈਆਂ। ਭੈਣ ਨੂੰ ਮੇਰਾ ਤਾਂ ਸਾਹ ਨਾ ਬਾਹਰ ਆਵੇ, ਮੇਰਾ ਸਾਹ ਨਾ ਬਾਹਰ ਆਵੇ।
ਵੀ ਕੀ ਹੋ ਗਿਆ ਤੈਨੂੰ, ਕੀ ਕੀ ਲੜ ਗਿਆ ਤੇਰੇ?
ਮੈਨੂੰ ਕਹਿੰਦਾ, ਮੈਂ ਕਿਹਾ,
ਮੇਰੇ ਕੋ ਬਿੱਲੀ ਅਹ ਕੁਕੜੀ ਲੈ ਗਿਆ।
ਮੈਨੂੰ ਮੈਨੂੰ ਕਹਿੰਦੇ ਕੀ ਹੋਇਆ ਕੀ ਹੋਇਆ? ਮੈਂ ਕਿਹਾ, ਕਹਿੰਦੇ ਕੀ ਹੋਇਆ? ਮੈਂ ਕਿਹਾ, ਕਹਿੰਦੇ ਕੀ ਹੋਇਆ, ਮੈਡਮ ਨੇ ਕੁੱਟ- ਕੁਛ ਲੜ ਪਿਆ? ਮੈਂ ਕਿਹਾ, ਫਿਰ ਕਹਿੰਦੇ ਕੀ ਹੋਇਆ ਕਿ ਮੈਡਮ ਨੇ ਕੁੱਟਿਆ? ਮੈਂ ਕਿਹਾ ਨਹੀਂ ਨਹੀਂ ਨਹੀਂ। ਕਹਿੰਦੇ ਫਿਰ ਹੋਇਆ ਕੀ? ਮੈਂ ਕਿਹਾ ਕੁੱਤੀ ਕੁੱਤੀ। ਅੱਛਾ, ਕੁੱਤੀ ਨੇ ਵੱਢ ਲਿਆ? ਮੈਂ ਕਿਹਾ ਨਹੀਂ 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 ਨਹੀਂ। ਕਹਿੰਦੇ ਫਿਰ? ਮੈਂ ਕੁੱਤੀ ਕੁਕੜੀ ਖਾ ਗਈ। ਫਿਰ ਨਾ ਅਸੀਂ ਕੁੱਕੜੀ ਬਾਹਰ ਨਹੀਂ ਨਿਕਲਦੀ ਤੀ ਖੁੱਡੇ 'ਚ। ਜਿਹੜੀ ਕੁੱਕੜੀ ਦੀ ਜ- ਕੁੱਤੀ ਫੇਰ ਖੁੱਡੇ 'ਚ ਬਾਹਰ ਨਹੀਂ ਨਿਕਲਦੀ ਤੀ। ਜਿਹੜੀ ਫੇਰ ਕੁੱਤੀ ਦੀ ਕੁੱਤੇ ਖਾਣੀ ਕੀਤੀ ਨਾ, ਉਹ ਜਾਂ ਤਾਂ ਅਸੀਂ ਜਾਣਦੇ ਜਾਂ ਫਿਰ ਕੁੱਤੀ ਜਾਣਦੀ। ਕੁੱਤੀ ਵੀ ਕਹਿੰਦੀ ਨਹੀਂ ਚੱਲ ਸੇਵ ਕਰ ਕੰਮ ਖਤਰੇ ਵਾਲਾ ਹੀ ਆ। ਉਹਨੇ ਸਾਡੀ ਇੱਕ ਕੁਕੜੀ ਖਾ ਲਈ, ਅਸੀਂ ਨਾ ਉਹ 'ਚ ਤਿੰਨ ਕੱਢੀ ਕੁੱਟ ਕੁੱਟ ਕੇ। ਲੈ ਮੰਮੀ ਲੈ ਕੇ ਆ, ਲੈ ਕੇ ਆ ਇੱਧਰ। ਆ ਵੇਖੋ ਮੇਰੀ, ਮੈਂ ਆਪਣੇ ਮੂੰਹ ਮੈਂ ਥੋੜਾ ਬਲਰ ਕਰਤਾ, ਠੀਕ ਆ, ਇੱਕ ਜੂੜੀ ਜਾੜੀ ਆ ਮੇਰੀ। ਆ ਵੇਖੋ ਵੀ ਦੋ ਹਜ਼ਾਰ ਚਾਰ ਪੰਜ ਦੀ ਫੋਟੋ ਆ ਮੇਰੀ, ਮੈਂ ਕੁੱਕੜੀ ਫੜ ਕੇ ਬੈਠਾ। ਵੀ ਨਾ ਕੋਈ ਬੰਦਾ ਕਵੇ ਕਿ ਹਨਾ ਦੋਵੇਂ ਮਾਂ ਪੁੱਤ ਝੂਠ ਬੋਲਣ ਲੱਗੇ ਆ, ਤਾਂ ਵੇਖੋ ਵੀ ਪ੍ਰੂਫ ਵੀ ਤੁਹਾਨੂੰ ਦੇ ਦਿੱਤਾ। ਵੇਖੋ ਮੈਂ ਕੁੱਕੜੀ ਫੜੀ ਹੋਈ, ਆਹ ਕੁੱਕੜੀ ਹੈ ਮੇਰੇ ਹੱਥ 'ਚ ਫੜੀ ਤੇ ਟਰੈਕ ਸੂਟ ਯਾਰ ਹੋਣਾ ਨੇ ਪਾਇਆ ਹੋਇਆ ਆ। ਮੂੰਹ ਵੇਖ ਲਓ, ਆਹ ਮੇਰਾ ਹੀ ਆ।
ਵੇਖੋ ਵੀ ਮੰਮੀ ਨੇ ਨਾਲੇ ਨਾ ਫੋਟੋ ਕੱਢ ਕੇ ਲਿਆਂਦੀ, ਕਹਿੰਦੀ ਕੱਲ ਨੂੰ ਇਹ ਨਾ ਕੋਈ ਮੇਰੇ ਮੁੰਡੇ ਨੂੰ ਕਵੇ ਕਿ ਇਹ ਝੂਠ ਬੋਲਦਾ। ਤੇ ਮੈਂ ਕਿਹਾ ਮੰਮੀ ਉਹਦਾ ਮਾਮੀਆਂ ਨੂੰ ਮੈਂ ਸਤਿ ਸ੍ਰੀ ਅਕਾਲ ਬਾਅਦ ਚੋਂ ਬੁਲਾਈ, ਉਹਨਾਂ ਨੇ ਪਹਿਲਾਂ ਮੇਰੇ ਪਿੱਛੇ ਕੁੱਤੀ ਖੜਕਾਈ। ਚਲੋ ਵੀ ਬਾਕੀ ਹੁਣ ਮਿਲਦੇ ਆਪਾਂ ਕੱਲ ਨੂੰ ਤੁਹਾਨੂੰ ਨਵੇਂ ਵਲੌਗ 'ਚ। ਓਕੇ ਜੀ।